Bill TV U K ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਪ੍ਰੋਗਰਾਮ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ। ਅੱਜ ਸਭ ਤੋਂ ਪਹਿਲਾਂ ਗੱਲ ਕਰਾਂਗੇ, ਪੰਜਾਬ ਦੇ ਵਿੱਚ ਤਾਪਮਾਨ ਲਗਾਤਾਰ ਡਿੱਗਦਾ ਜਾ ਰਿਹਾ। ਦਰਅਸਲ ਉੱਤਰ ਭਾਰਤ ਦੇ ਵਿੱਚ ਵੱਧ ਰਹੀ ਠੰਡ ਦੇ ਕਾਰਨ ਜਿੱਥੇ ਵਿਜ਼ੀਬਿਲਟੀ ਘਟੀ ਹੈ, ਉੱਥੇ ਹੀ ਧੁੰਦ ਦੀ ਜਿਹੜੀ ਚਾਦਰ ਹੈ ਉਹ ਸਾਰੇ ਪਾਸੇ ਦੇਖਣ ਨੂੰ ਮਿਲ ਰਹੀ ਹੈ, ਜਿਸ ਦੇ ਨਾਲ ਆਮ ਜਨਜੀਵਨ ਜਿਹੜਾ ਹੈ ਉਹ ਅਸਤ ਵਿਅਸਤ ਨਜ਼ਰ ਆ ਰਿਹਾ। ਹਾਲਾਂਕਿ ਸਵੇਰੇ ਗਿਆਰਾਂ ਜਾਂ ਬਾਰਾਂ ਵਜੇ ਤੱਕ ਧੁੰਦ ਜ਼ਰੂਰ ਰਹਿੰਦੀ ਹੈ, ਉਸ ਤੋਂ ਬਾਅਦ ਮੌਸਮ ਦੁਪਹਿਰ ਦਾ ਕੁਝ ਸਾਫ਼ ਜ਼ਰੂਰ ਨਜ਼ਰ ਆਉਂਦਾ, ਪਰ ਦੇਰ ਸ਼ਾਮ ਹੁੰਦਿਆਂ ਹੁੰਦਿਆਂ ਫਿਰ ਤੋਂ ਧੁੰਦ ਦੀ ਜਿਹੜੀ ਚਾਦਰ ਹੈ ਪੂਰੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਔਰ ਬੀਤੇ ਕੱਲ ਵੀ ਬੁੱਧਵਾਰ ਨੂੰ ਪੰਜਾਬ ਦੇ ਵਿੱਚ ਜਿਹੜੇ ਸਕੂਲ ਸੀਗੇ ਉਹ ਸਕੂਲ ਖੁੱਲ ਗਏ ਨੇ ਔਰ ਸਵੇਰੇ ਸਵੇਰੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਜਾਣ ਦੇ ਵਿੱਚ ਕਾਫੀ ਦਿੱਕਤ ਹੋਈ ਹੈ। ਸੋ ਜਿਹੜੇ ਵੀ ਮਾਪੇ ਨੇ ਜਾਂ ਸਕੂਲ ਪ੍ਰਸ਼ਾਸਨ ਹੈ, ਉਹਨਾਂ ਨੂੰ ਸਖਤ ਹਦਾਇਤਾਂ ਜਾਰੀ ਕਰਨੀਆਂ ਚਾਹੀਦੀਆਂ ਨੇ ਕਿ ਜਿਹੜੇ ਵੀ ਬੱਸਾਂ ਦੇ ਡਰਾਈਵਰ ਨੇ, ਜਿਹੜੇ ਬੱਚਿਆਂ ਨੂੰ ਸਕੂਲ ਲੈ ਕੇ ਜਾਂਦੇ ਨੇ, ਉਹਨਾਂ ਨੂੰ ਚਾਹੇ ਉਹਨਾਂ ਨੂੰ ਸਕੂਲ ਪਹੁੰਚਣ ਦੇ ਲਈ ਥੋੜਾ ਟਾਈਮ ਜ਼ਰੂਰ ਲੱਗ ਜਾਏ, ਪਰ ਉਹਨਾਂ ਨੂੰ ਇਸ ਚੀਜ਼ ਦੀ ਰਿਆਇਤ ਦੇਣੀ ਚਾਹੀਦੀ ਹੈ, ਕਿਉਂਕਿ ਵਿਜ਼ੀਬਿਲਟੀ ਬਹੁਤ ਜ਼ਿਆਦਾ ਘੱਟ ਹੈ। ਇਸ ਕਰਕੇ ਬੱਚਿਆਂ ਨੂੰ ਹਰੇਕ ਤਰੀਕੇ ਦੇ ਨਾਲ ਸੁਰੱਖਿਅਤ ਕਰਨ ਦੇ ਲਈ ਉਹਨਾਂ ਨੂੰ ਸਮਾਂ ਜ਼ਰੂਰ ਦਿੱਤਾ ਜਾਵੇ। ਸੋ ਸੰਗਰੂਰ ਸਭ ਤੋਂ ਠੰਡਾ ਰਿਹਾ ਜੀ ਕੱਲ ਦਾ ਦਿਨ। ਸੰਗਰੂਰ ਜਿਹੜਾ ਸੀ ਪੰਜਾਬ ਦੇ ਵਿੱਚ ਸਭ ਤੋਂ ਠੰਡਾ ਇਲਾਕਾ ਰਿਹਾ, ਵਿਜ਼ੀਬਿਲਟੀ ਜ਼ੀਰੋ ਰਹੀ ਹੈ ਉੱਥੇ। ਹੋਰ ਅੱਜ ਵੀ ਪੂਰੇ ਪੰਜਾਬ ਦੇ ਵਿੱਚ ਸੰਗਰੂਰ ਦੇ ਵਾਂਗੂ ਪੂਰੇ ਪੰਜਾਬ ਦੇ ਵਿੱਚ ਧੁੰਦ ਪਈ ਹੋਈ ਹੈ। ਹਿਮਾਚਲ ਦੇ ਕੁਝ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਹੋਣ ਦੇ ਕਰਕੇ ਇਹ ਸਾਰਾ ਮੌਸਮ ਜਿਹੜਾ ਪੰਜਾਬ ਦੇ ਵਿੱਚ ਵੀ ਬਣਿਆ ਹੋਇਆ ਔਰ ਉੱਤਰ ਭਾਰਤ ਦੇ ਵਿੱਚ ਇਸ ਟਾਈਮ ਕੜਾਕੇ ਦੀ ਠੰਡ ਪੈ ਰਹੀ ਹੈ। ਫਿਰ ਤੋਂ ਅਸੀਂ ਆਪਣੇ ਦਰਸ਼ਕਾਂ ਨੂੰ ਕਹਿ ਰਹੇ ਹਾਂ ਕਿ ਵਿਜ਼ੀਬਿਲਟੀ ਘੱਟ ਹੋਣ ਦੇ ਕਾਰਨ ਜੇਕਰ ਸਵੇਰ ਨੂੰ ਤੁਸੀਂ ਕੰਮਾਂ ਕਾਰਾਂ ਤੇ ਜਾਣਾ ਵੀ ਹੈ ਤੇ ਕੋਸ਼ਿਸ਼ ਕਰੋ ਕਿ ਕਾਹਲੀ ਨਾ ਕਰੋ, ਕਿਉਂਕਿ ਤੁਹਾਡੀ ਜਾਨ ਜਿੱਥੇ ਬੜੀ ਕੀਮਤੀ ਆ, ਉੱਥੇ ਜਿਹੜਾ ਘਰੋਂ ਹੋਰ ਨਿਕਲਿਆ ਹੋਇਆ ਵਿਅਕਤੀ ਉਹਦੀ ਜਾਨ ਵੀ ਬੜੀ ਕੀਮਤੀ ਆ। ਸੋ ਆਪਣੀ ਜਾਨ ਵੀ ਬਚਾਓ, ਬਾਕੀਆਂ ਦੀ ਜਾਨ ਨੂੰ ਵੀ ਬਚਾਓ। ਸਮਾਂ ਥੋੜਾ ਭਾਵੇਂ ਜ਼ਿਆਦਾ ਜ਼ਰੂਰ ਲੱਗ ਜਾਏ, ਪਰ ਕੋਸ਼ਿਸ਼ ਕਰੋ ਕਿ ਆਪਣੇ ਸਫ਼ਰ ਨੂੰ ਆਰਾਮ ਦੇ ਨਾਲ ਤੈਅ ਕੀਤਾ ਜਾਵੇ। ਉਸ ਤੋਂ ਇਲਾਵਾ ਜੇਕਰ ਖਬਰਾਂ ਵੱਲ ਝਾਤ ਮਾਰੀਏ ਤੇ ਇੱਕ ਦੇਸ਼ ਇੱਕ ਚੋਣ ਨੂੰ ਲੈ ਕੇ ਬੀਤੇ ਕੱਲ ਜੇਪੀਸੀ ਦੀ ਇੱਕ ਮੀਟਿੰਗ ਹੋਈ ਹੈ। ਜੇਪੀਸੀ ਜੁਆਇੰਟ ਪਾਰਲੀਮੈਂਟਰੀ ਕਮੇਟੀ, ਉਹਦੀ ਇੱਕ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਇਸ ਗੱਲ ਦੇ ਉੱਤੇ ਚਰਚਾ ਕੀਤੀ ਗਈ ਹੈ ਕਿ ਕੀ ਦੇਸ਼ ਦੇ ਵਿੱਚ ਇੱਕ ਇੱਕ ਸੰਵਿਧਾਨ ਇੱਕ ਚੋਣ ਹੋਣੀ ਚਾਹੀਦੀ ਹੈ, ਇੱਕ ਦੇਸ਼ ਇੱਕ ਚੋਣ ਹੋਣੀ ਚਾਹੀਦੀ ਹੈ। ਉਸ ਨੂੰ ਲੈ ਕੇ ਜਦੋਂ ਇਹ ਸਤਾਰਾਂ ਸਤਾਰਾਂ ਦਸੰਬਰ ਨੂੰ ਸਤਾਰਾਂ ਦਸੰਬਰ ਨੂੰ ਜਦੋਂ ਇਹ ਸੰਸਦ ਦੇ ਵਿੱਚ ਇਹ ਸਾਰਾ ਮੁੱਦਾ ਚੁੱਕਿਆ ਗਿਆ ਸੀ, ਪੇਸ਼ ਕੀਤਾ ਗਿਆ ਬਿੱਲ ਨੂੰ, ਉਸ ਤੋਂ ਬਾਅਦ ਵਿਰੋਧੀ ਧਿਰ ਦੇ ਵੱਲੋਂ ਹੰਗਾਮਾ ਕੀਤਾ ਗਿਆ ਸੀ। ਵਿਰੋਧੀ ਧਿਰ ਦੇ ਹੰਗਾਮੇ ਤੋਂ ਬਾਅਦ ਉੱਥੇ ਇੱਕ ਸਾਂਝੀ ਸੰਸਦੀ ਕਮੇਟੀ ਯਾਨੀ ਕਿ ਜੇਪੀਸੀ ਬਣਾਈ ਗਈ ਸੀ, ਜਿਸ ਦੇ ਵਿੱਚ ਸਤਾਈ ਰਾਜ ਸਭਾ ਦੇ ਮੈਂਬਰ, ਲੋਕ ਸਭਾ ਦੇ ਸਤਾਈ ਤੇ ਰਾਜ ਸਭਾ ਦੇ ਬਾਰਾਂ ਮੈਂਬਰ ਜਿਹੜੇ ਸੀ ਉਹ ਨਿਯੁਕਤ ਕੀਤੇ ਗਏ ਸੀ। ਉਹ ਵਿਰੋਧੀ ਪਾਰਟੀ ਦੇ ਵੀ ਹੁੰਦੇ ਆ, ਸੱਤਾ ਧਿਰ ਦੇ ਵੀ ਹੁੰਦੇ ਆ। ਉਹਨਾਂ ਦੇ ਵੱਲੋਂ ਇੱਕ ਸਾਂਝੀ ਕਮੇਟੀ ਬਣਾਈ ਗਈ ਤਾਂ ਕਿ ਇਹਦੇ ਤੇ ਵਿਚਾਰਾਂ ਕੀਤੀਆਂ ਜਾ ਸਕਣ ਕਿ ਦੇਸ਼ ਦੇ ਵਿੱਚ ਇੱਕ ਦੇਸ਼ ਇੱਕ ਚੋਣ ਨੂੰ ਕਿਸ ਤਰੀਕੇ ਦੇ ਨਾਲ ਕਰਵਾਇਆ ਜਾਵੇ। ਹਾਲਾਂਕਿ ਬੀਤੇ ਕੱਲ ਇਸ ਦੀ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਵਿਰੋਧੀ ਧਿਰ ਦੇ ਵੱਲੋਂ ਫਿਰ ਤੋਂ ਇਸ ਦਾ ਵਿਰੋਧ ਕੀਤਾ ਗਿਆ ਹੈ ਔਰ ਵਿਰੋਧ ਤੋਂ ਬਾਅਦ ਇਹ ਹੁਣ ਆਮੋ ਸਾਹਮਣੇ ਵੀ ਹੋਏ, ਆਮੋ ਸਾਹਮਣੇ ਹੋਏ ਔਰ ਕਿਹਾ ਗਿਆ ਕਿ ਇੱਦਾਂ ਹੋਣਾ ਚਾਹੀਦਾ। ਸੱਤਾ ਧਿਰ ਨੇ ਉਹਦੇ ਫਾਇਦੇ ਦੱਸੇ, ਵਿਰੋਧੀ ਧਿਰ ਨੇ ਉਹਦੇ ਨੁਕਸਾਨ ਦੱਸੇ। ਸੋ ਅਜੇ ਹੋਰ ਮੀਟਿੰਗਾਂ ਹੋਣਗੀਆਂ, ਕਿਉਂਕਿ ਸਾਂਝੀ ਸੰਸਦੀ ਕਮੇਟੀ ਨੂੰ ਬਜਟ ਇਜਲਾਸ ਜਿਹੜਾ ਆਣਾ ਹੈ ਉਹਦੇ ਆਖਰੀ ਹਫ਼ਤੇ ਦੇ ਪਹਿਲੇ ਦਿਨ ਤੱਕ ਇੱਕ ਰਾਸ਼ਟਰ ਇੱਕ ਚੋਣ ਸੰਬੰਧੀ ਰਿਪੋਰਟ ਪੇਸ਼ ਕਰਨ ਦੇ ਲਈ ਕਿਹਾ ਗਿਆ ਹੈ। ਇਸ ਕਰਕੇ ਉਸ ਤੋਂ ਪਹਿਲਾਂ ਕਈ ਮੀਟਿੰਗਾਂ ਹੋਣਗੀਆਂ, ਕਈ ਬੈਠਕਾਂ ਹੋਣਗੀਆਂ ਤਾਂ ਕਿ ਇਹਦੇ ਉੱਤੇ ਵਿਸਤਾਰ ਸਹਿਤ ਚਰਚਾ ਕੀਤੀ ਜਾ ਸਕੇ। ਇਸ ਤੋਂ ਇਲਾਵਾ ਚੋਣਾਂ ਬੈਲਟ ਪੇਪਰ ਰਾਹੀਂ ਕਰਵਾਉਣ ਦਾ ਮਾਮਲਾ ਵੀ ਚੁੱਕਿਆ ਗਿਆ, ਕਿਉਂਕਿ ਵਿਰੋਧੀ ਧਿਰ ਦੇ ਵੱਲੋਂ ਲਗਾਤਾਰ ਕਿਹਾ ਜਾਂਦਾ ਰਿਹਾ ਕਿ ਈਵੀਐਮ ਨਹੀਂ, ਬੈਲਟ ਪੇਪਰ ਰਾਹੀਂ ਚੋਣਾਂ ਜਿਹੜੀਆਂ ਨੇ ਉਹ ਕਰਵਾਉਣੀਆਂ ਚਾਹੀਦੀਆਂ ਨੇ। ਸੋ ਉਹਦਾ ਮੁੱਦਾ ਵੀ ਕੱਲ੍ਹ ਉੱਠਿਆ। ਸੰਵਿਧਾਨ ਅਤੇ ਸੰਘਵਾਦ ਦੇ ਬੁਨਿਆਦੀ ਤਾਣੇ ਬਾਣੇ ਤੇ ਹਮਲਾ ਹੋਣ ਦਾ ਦਾਅਵਾ ਜਿਹੜਾ ਉਹ ਵਿਰੋਧੀ ਧਿਰ ਦੇ ਵੱਲੋਂ ਕੀਤਾ ਗਿਆ ਔਰ ਭਾਜਪਾ ਮੈਂਬਰਾਂ ਨੇ ਇਕੱਠਿਆਂ ਚੋਣਾਂ ਕਰਵਾਉਣ ਦੀ ਤਜਵੀਜ਼ ਨੂੰ ਦੇਸ਼ ਹਿੱਤ ਦੇ ਵਿੱਚ ਦੱਸਿਆ। ਭਾਜਪਾ ਲਗਾਤਾਰ ਕਹਿ ਰਹੀ ਹੈ ਕਿ ਦੇਸ਼ ਦੇ ਹਿੱਤ ਦੇ ਵਿੱਚ ਹੈ, ਕਿਉਂਕਿ ਭਾਜਪਾ ਦੇ ਵੱਲੋਂ ਬਾਰ-ਬਾਰ ਇਹਦੇ ਉੱਤੇ ਸਪਸ਼ਟੀਕਰਨ ਦਿੱਤੇ ਗਏ ਨੇ ਕਿ ਜਦੋਂ ਦੇਸ਼ ਦੇ ਵਿੱਚ ਕਿਸੇ ਨਾ ਕਿਸੇ ਸੂਬੇ ਦੇ ਵਿੱਚ ਚੋਣਾਂ ਹੁੰਦੀਆਂ ਰਹਿੰਦੀਆਂ ਨੇ, ਜਦੋਂ ਤੋਂ ਲੋਕ ਸਭਾ ਚੋਣਾਂ ਹੋ ਕੇ ਹਟੀਆਂ ਨੇ ਉਸ ਤੋਂ ਬਾਅਦ ਤੁਸੀਂ ਦੇਖੋ ਫਿਰ ਵੀ ਕਿੰਨੇ ਸੂਬਿਆਂ ਦੇ ਵਿੱਚ, ਹਿਮਾਚਲ ਦੇ, ਹਰਿਆਣਾ ਦੇ ਵਿੱਚ ਚੋਣਾਂ ਹੋਈਆਂ, ਮਹਾਰਾਸ਼ਟਰ ਦੇ ਵਿੱਚ ਚੋਣਾਂ ਹੋਈਆਂ, ਪੰਜਾਬ ਦੇ ਵਿੱਚ ਜਿਮਨੀ ਚੋਣਾਂ ਹੋ ਗਈਆਂ। ਸੋ ਉਹ ਕਈ ਤਰ੍ਹਾਂ ਦੀਆਂ ਚੋਣਾਂ ਹੁੰਦੀਆਂ ਰਹਿੰਦੀਆਂ ਨੇ। ਸੋ ਇਸ ਕਰਕੇ ਇਹ ਕਿਹਾ ਜਾ ਰਿਹਾ ਕਿ ਇੱਕ ਦੇਸ਼ ਇੱਕ ਚੋਣ ਹੋਣੀ ਚਾਹੀਦੀ ਹੈ, ਕਿ ਇੱਕੋ ਹੀ ਸਮੇਂ ਦੇ ਉੱਤੇ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਔਰ ਵਿਧਾਨ ਸਭਾ ਚੋਣਾਂ ਹੋ ਜਾਣੀਆਂ ਚਾਹੀਦੀਆਂ ਨੇ। ਉਸ ਤੋਂ ਇਲਾਵਾ ਜਿਹੜੀਆਂ ਸਥਾਨਕ ਚੋਣਾਂ ਨੇ ਉਹ ਤਾਂ ਆਪਣੇ ਆਪਣੇ ਰਾਜ ਦੇ ਵਿੱਚ ਉਸ ਦੇ ਅਕੋਰਡਿੰਗ ਹੀ ਹੁੰਦੀਆਂ ਨੇ, ਪਰ ਦੇਸ਼ ਦੇ ਵਿੱਚ ਲੋਕ ਸਭਾ ਤੇ ਵਿਧਾਨ ਸਭਾ ਦੀਆਂ ਚੋਣਾਂ ਇੱਕ ਸਮੇਂ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ। ਸੋ ਜੇਪੀਸੀ ਦੀ ਜਿਹੜੀ ਮੀਟਿੰਗ ਹੋਈ ਹੈ ਕੱਲ੍ਹ, ਉਸ ਦੇ ਵਿੱਚ ਸਿੱਟਾ ਕੋਈ ਬਹੁਤ ਵਧੀਆ ਨਹੀਂ ਨਿਕਲਿਆ, ਵਾਰਤਾਲਾਪ ਜ਼ਰੂਰ ਹੋਈ ਹੈ, ਪਰ ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਹੋਏਗਾ ਕਿ ਇਸ ਦੇ ਉੱਪਰ ਕੀ ਵਿਚਾਰਾਂ ਹੁੰਦੀਆਂ ਨੇ ਔਰ ਭਾਜਪਾ ਦੇ ਵੱਲੋਂ ਇਸ ਨੂੰ ਕਾਨੂੰਨੀ ਤੌਰ ਦੇ ਉੱਤੇ ਪਾਸ ਕਰਵਾਉਣ ਦੇ ਲਈ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ। ਇਸ ਤੋਂ ਇਲਾਵਾ ਜੇਕਰ ਅੱਗੇ ਵਧੀਏ, ਕਿਸਾਨਾਂ ਦੀ ਗੱਲ ਕਰੀਏ ਤੇ ਮੋਗਾ ਦੇ ਵਿੱਚ ਅੱਜ ਕਿਸਾਨਾਂ ਦੀ ਮਹਾਪੰਚਾਇਤ ਹੈ ਜੀ। ਐਸਕੇਐਮ ਦੇ ਵੱਲੋਂ ਜਿਹੜੀ ਟੋਹਾਣਾ ਦੇ ਵਿੱਚ ਪਿਛਲੇ ਦਿਨੀ ਇੱਕ ਮਹਾਪੰਚਾਇਤ ਕੀਤੀ ਗਈ ਸੀ, ਉਸ ਦੇ ਨਾਲ ਹੀ ਇੱਕ ਹੋਰ ਐਲਾਨ ਸੀ ਉਹਨਾਂ ਦਾ ਕਿ ਮੋਗਾ ਦੇ ਵਿੱਚ ਨੌ ਤਰੀਕ ਨੂੰ, ਨੌ ਜਨਵਰੀ ਨੂੰ ਇਹ ਮਹਾਪੰਚਾਇਤ ਹੋਏਗੀ ਔਰ ਅੱਜ ਉਹ ਮਹਾਪੰਚਾਇਤ ਹੋਣ ਵਾਲੀ ਹੈ। ਇੱਥੇ ਭਲਕੇ ਸੰਯੁਕਤ ਕਿਸਾਨ ਮੋਰਚੇ ਦੀ ਮਹਾਪੰਚਾਇਤ ਹੋ ਰਹੀ ਹੈ। ਇਸ ਦੇ ਮੱਦੇਨਜ਼ਰ ਐਸਐਸਪੀ ਅਜੇ ਗਾਂਧੀ ਨੇ ਕਿਸਾਨ ਆਗੂਆਂ ਦੇ ਨਾਲ ਮੀਟਿੰਗ ਕਰਕੇ ਪ੍ਰਬੰਧਾਂ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ ਔਰ ਐਸਐਸਪੀ ਨੇ ਕਿਹਾ ਕਿ ਕਰੀਬ ਤਿੰਨ ਸੌ ਪੁਲਿਸ ਮੁਲਾਜ਼ਮ ਟ੍ਰੈਫਿਕ ਵਿਵਸਥਾ ਲਈ ਤਾਇਨਾਤ ਕੀਤੇ ਗਏ ਨੇ। ਇਸ ਮੌਕੇ ਕਿਸਾਨ ਆਗੂ ਭੁਪਿੰਦਰ ਸਿੰਘ ਔਰ ਕਈ ਕਿਸਾਨ ਆਗੂ ਮੌਜੂਦ ਰਹੇ, ਜਿਨ੍ਹਾਂ ਨੇ ਵਿਵਸਥਾ ਦੀ ਗੱਲ ਕੀਤੀ ਹੈ। ਬਹੁਤ ਸਾਰੇ ਲੋਕਾਂ ਦੇ ਕੱਲ੍ਹ ਤੋਂ ਵੀ ਫੋਨ ਆ ਰਹੇ ਸੀਗੇ ਕਿ ਕੀ ਕਿਸਾਨਾਂ ਦੇ ਵੱਲੋਂ ਫਿਰ ਤੋਂ ਕਿਸੇ ਬੰਦ ਦਾ ਐਲਾਨ ਕੀਤਾ ਗਿਆ। ਸਾਨੂੰ ਲੋਕ ਪੁੱਛ ਰਹੇ ਸੀ ਕਿ ਕੋਈ ਤੁਹਾਡੇ ਕੋਲ ਖਬਰ ਹੈ ਕਿ ਕਿਸਾਨ ਫਿਰ ਤੋਂ ਬੰਦ ਕਰ ਰਹੇ ਨੇ, ਕਿਸਾਨ ਫਿਰ ਤੋਂ ਧਰਨਾ ਲਗਾ ਰਹੇ ਨੇ। ਔਰ ਅਸੀਂ ਉਹਨਾਂ ਲੋਕਾਂ ਨੂੰ ਵੀ ਇਹੀ ਦੱਸਿਆ ਸੀ ਔਰ ਤੁਹਾਨੂੰ ਵੀ ਇਹੀ ਦੱਸ ਰਹੇ ਹਾਂ ਕਿ ਬੰਦ ਦਾ ਐਲਾਨ ਨਹੀਂ ਹੈ ਕੋਈ ਵੀ, ਕਿਸਾਨਾਂ ਨੇ ਕੋਈ ਸੜਕਾਂ ਤੇ ਨਹੀਂ ਬੈਠਣਾ। ਮੋਗਾ ਦੇ ਵਿੱਚ ਕਿਸਾਨਾਂ ਦੀ ਮਹਾਪੰਚਾਇਤ ਹੈ, ਉਹ ਇੱਕ ਜਗ੍ਹਾ ਦੇ ਉੱਤੇ ਨਿਰਧਾਰਤ ਉਹਨਾਂ ਦਾ ਪ੍ਰੋਗਰਾਮ ਹੈ, ਉੱਥੇ ਮਹਾਪੰਚਾਇਤ ਕੀਤੀ ਜਾਏਗੀ। ਹਾਂ, ਵੱਡੀ ਗਿਣਤੀ ਦੇ ਵਿੱਚ ਦੇਸ਼ ਭਰ ਦੇ ਵਿੱਚੋਂ, ਵੱਖ-ਵੱਖ ਸੂਬਿਆਂ ਦੇ ਵਿੱਚੋਂ ਕਿਸਾਨ ਉੱਥੇ ਜ਼ਰੂਰ ਪਹੁੰਚਣਗੇ, ਪਰ ਪੰਜਾਬ ਬੰਦ ਨਹੀਂ ਹੈ ਔਰ ਕਿਸੇ ਤਰੀਕੇ ਦਾ ਤੁਹਾਨੂੰ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਤੁਸੀਂ ਜਿਸ ਤਰੀਕੇ ਦੇ ਨਾਲ ਆਪਣੇ ਕੰਮਾਂ ਕਾਰਾਂ ਤੇ ਜਾਂਦੇ ਹੋ, ਤੁਹਾਨੂੰ ਜਾਣਾ ਚਾਹੀਦਾ। ਦੂਸਰੇ ਪਾਸੇ ਜੇਕਰ ਗੱਲ ਜਗਜੀਤ ਸਿੰਘ ਡੱਲੇਵਾਲ ਹੁਣਾਂ ਦੀ ਕਰੀਏ ਤੇ ਜਗਜੀਤ ਸਿੰਘ ਡੱਲੇਵਾਲ ਹੁਣਾਂ ਦੀ ਸਿਹਤ ਜ਼ਿਆਦਾ ਵਿਗੜ ਰਹੀ ਹੈ। ਉਹਨਾਂ ਦੀ ਸਿਹਤ ਇੰਨੀ ਜ਼ਿਆਦਾ ਖਰਾਬ ਹੋ ਗਈ ਹੈ ਕਿ ਹੁਣ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਡਾਕਟਰੀ ਟੀਮ ਹੈ, ਉਹਨਾਂ ਦੀ ਆਪਣੀ ਡਾਕਟਰੀ ਟੀਮ ਹੈ, ਉਸ ਦੇ ਵੱਲੋਂ ਇਹ ਕਹਿ ਦਿੱਤਾ ਗਿਆ ਕਿ ਜਗਜੀਤ ਸਿੰਘ ਡੱਲੇਵਾਲ ਕਿਸੇ ਨਾਲ ਵੀ ਮਿਲਣ ਲਈ ਅਸਮਰਥ ਨੇ। ਜਗਜੀਤ ਸਿੰਘ ਡੱਲੇਵਾਲ ਮਿਲ ਨਹੀਂ ਸਕਦੇ, ਕਿਉਂਕਿ ਜਦੋਂ ਤੋਂ ਉਹਨਾਂ ਨੂੰ ਪਰਸੋਂ ਵੋਮਟਿੰਗ ਆਈ ਹੈ, ਉਸ ਤੋਂ ਬਾਅਦ ਉਹ ਇੱਕ ਘੰਟੇ ਦੇ ਕਰੀਬ ਬੇਹੋਸ਼ ਰਹੇ ਨੇ। ਉਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਹੈ ਜਿਹੜੀ ਉਹ ਲਗਾਤਾਰ ਨਿਘਾਰ ਦੇ ਵੱਲ ਜਾ ਰਹੀ ਹੈ। ਪਾਣੀ ਵੀ ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਹਜਮ ਨਹੀਂ ਹੋ ਰਿਹਾ ਔਰ ਡੱਲੇਵਾਲ ਦੀ ਸਿਹਤ ਤੇ ਨਜ਼ਰ ਰੱਖ ਰਹੇ ਜਿਹੜੇ ਡਾਕਟਰ ਨੇ, ਅਵਤਾਰ ਸਿੰਘ ਨੇ ਕਿਹਾ ਹੈ ਕਿ ਡੱਲੇਵਾਲ ਨੂੰ ਪਾਣੀ ਵੀ ਹਜਮ ਨਹੀਂ ਹੋ ਰਿਹਾ ਔਰ ਪਾਣੀ ਪੀਂਦੇ ਹੀ ਉਹਨਾਂ ਨੂੰ ਜਿਹੜੀ ਉਲਟੀ ਹੈ ਉਹ ਆ ਜਾਂਦੀ ਹੈ। ਉਹਨਾਂ ਦੇ ਪੈਰਾਂ ਨੂੰ ਇੱਕ ਤੋਂ ਡੇਢ ਫਿਟ ਉੱਚਾ ਉੱਚਾ ਚੱਕਿਆ ਗਿਆ ਹੈ ਔਰ ਤਾਂ ਕਿ ਉਹਨਾਂ ਦੇ ਦਿਮਾਗ ਤੱਕ ਖੂਨ ਦੀ ਸਪਲਾਈ ਜਿਹੜੀ ਹੈ ਉਹ ਉਹ ਪ੍ਰਭਾਵਿਤ ਨਾ ਹੋਵੇ ਔਰ ਬੀਪੀ ਜਿਹੜਾ ਉਹਨਾਂ ਦਾ ਬਾਰ-ਬਾਰ ਗਿਰ ਰਿਹਾ, ਉਸ ਦੇ ਕਰਕੇ ਡਾਕਟਰਾਂ ਦੇ ਵੱਲੋਂ ਪੂਰੀ ਵਾਹ ਪੇਸ਼ ਲਾਈ ਜਾ ਰਹੀ ਹੈ, ਕਿਉਂਕਿ ਬਾਰ-ਬਾਰ ਜਗਜੀਤ ਸਿੰਘ ਡੱਲੇਵਾਲ ਬੇਹੋਸ਼ ਹੋ ਰਹੇ ਨੇ। ਔਰ ਇਸ ਤੋਂ ਇਲਾਵਾ ਕਿਸਾਨਾਂ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ, ਬੀਤੇ ਕੱਲ ਵੀ ਤੁਹਾਨੂੰ ਦੱਸ ਦਈਏ ਕਿ ਡਾਕਟਰੀ ਟੀਮ ਜਿਹੜੀ ਹੈ ਰਜਿੰਦਰਾ ਹਸਪੀਟਲ ਦੀ, ਜਿਹੜੀ ਪੰਜਾਬ ਸਰਕਾਰ ਦੇ ਵੱਲੋਂ ਬਣਾਈ ਗਈ ਹੈ, ਉਸ ਟੀਮ ਦੇ ਵੱਲੋਂ ਮਿਲਣ ਦੀ ਕੋਸ਼ਿਸ਼ ਕੀਤੀ ਜਾਣੀ ਸੀ, ਪਰ ਉਹ ਸਾਬਕਾ ਏਡੀਜੀਪੀ ਜਸਕਰਨ ਸਿੰਘ ਦੀ ਟੀਮ ਨੇ ਵੀ ਮਿਲਣਾ ਸੀ, ਪਰ ਉਹ ਸਾਰੇ ਦਿਨ ਬੈਠੇ ਰਹੇ, ਉਹਨਾਂ ਨੂੰ ਨਹੀਂ ਮਿਲਣ ਦਿੱਤਾ ਗਿਆ ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਠੀਕ ਨਹੀਂ ਸੀ। ਇਸ ਤੋਂ ਇਲਾਵਾ ਅਖਿਲੇਸ਼ ਯਾਦਵ ਸਪਾ ਦੇ ਜਿਹੜੇ ਮੁਖੀ ਨੇ ਸਮਾਜਵਾਦੀ ਪਾਰਟੀ ਦੇ, ਉਹਨਾਂ ਦੇ ਵੱਲੋਂ ਵੀ ਕੱਲ ਕਈ ਫੋਨ ਕੀਤੇ ਗਏ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਦੇ, ਉਹ ਇੱਛੁਕ ਸੀ, ਹਾਲਾਂਕਿ ਉਹਨਾਂ ਦੇ ਨਾਲ ਫੋਨ ਤੇ ਵੀ ਗੱਲ ਨਹੀਂ ਹੋ ਸਕੀ। ਉਹ ਪੰਜਾਬ ਤਾਂ ਨਹੀਂ ਆਏ ਸੀ, ਪਰ ਉਹਨਾਂ ਦੇ ਵੱਲੋਂ ਫੋਨ ਤੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਨਾਲ ਗੱਲ ਨਹੀਂ ਹੋ ਸਕੀ ਹੈ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਸਿਹਤ ਜਿਹੜੀ ਹੈ ਉਹ ਲਗਾਤਾਰ ਵਿਗੜਦੀ ਜਾ ਰਹੀ ਹੈ, ਜਿਸ ਦੇ ਕਰਕੇ ਕੱਲ ਅਖਿਲੇਸ਼ ਯਾਦਵ ਉਹਨਾਂ ਤੱਕ ਦੀ ਵੀ ਗੱਲ ਨਹੀਂ ਹੋ ਸਕੀ ਹੈ। ਸੋ ਦੇਖਣਾ ਹੋਏਗਾ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੇ ਵਿੱਚ ਹੁਣ ਕਿਸ ਤਰੀਕੇ ਦਾ ਸੁਧਾਰ ਆਉਣ ਵਾਲੇ ਟਾਈਮ ਦੇ ਵਿੱਚ ਦੇਖਣ ਨੂੰ ਮਿਲਦਾ ਜਾਂ ਫਿਰ ਨਹੀਂ। ਹਾਲਾਂਕਿ ਇਹਦੀਆਂ ਸੰਭਾਵਨਾਵਾਂ ਬੜੀਆਂ ਘੱਟ ਨੇ, ਜਦੋਂ ਤੱਕ ਮੈਡੀਕਲ ਸਹੂਲਤ ਨਹੀਂ ਕੋਈ ਉਹ ਲੈਣਗੇ, ਖਾਣਾ ਪੀਣਾ ਤਾਂ ਦੂਰ ਦੀ ਗੱਲ ਹੈ, ਮੈਡੀਕਲ ਸਹੂਲਤ ਵੀ ਕੋਈ ਨਹੀਂ ਲੈ ਰਹੇ, ਇਸ ਕਰਕੇ ਉਹਨਾਂ ਦੀ ਸਿਹਤ ਠੀਕ ਹੋਏ ਐਸੀ ਸੰਭਾਵਨਾ ਤਾਂ ਬਿਲਕੁਲ ਨਹੀਂ ਹੈ। ਕੇਂਦਰ ਸਰਕਾਰ ਜਦੋਂ ਤੱਕ ਉਹਨਾਂ ਨੂੰ ਕੋਈ ਗੱਲਬਾਤ ਦਾ ਸੱਦਾ ਨਹੀਂ ਭੇਜਦੀ, ਉਦੋਂ ਤੱਕ ਉਹਨਾਂ ਨੇ ਕਿਹਾ ਕਿ ਸਿਹਤ ਸਹੂਲਤਾਂ ਵੀ ਨਹੀਂ ਲਈਆਂ ਜਾਣਗੀਆਂ। ਸੋ ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੇ ਵਿੱਚ ਕੋਈ ਸੁਧਾਰ ਨਹੀਂ ਹੋਣ ਵਾਲਾ, ਹਾਲਾਂਕਿ ਉਹਨਾਂ ਦੀ ਸਿਹਤ ਦੇ ਵਿੱਚ ਹੋਰ ਨਿਘਾਰ ਆ ਰਿਹਾ। ਇਸ ਤੋਂ ਇਲਾਵਾ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਚੰਡੀਗੜ੍ਹ ਤੋਂ ਯੂਟੀ ਸਲਾਹਕਾਰ ਦਾ ਅਹੁਦਾ ਖਤਮ ਕਰਨ ਨਾਲ ਪੰਜਾਬ ਦੇ ਵਿੱਚ ਸਿਆਸਤ ਜਿਹੜੀ ਹੈ ਉਹ ਭਖੀ ਹੋਈ ਹੈ। ਬੀਤੇ ਦੇਰ ਸ਼ਾਮ ਤੋਂ ਹੀ ਇਹ ਇੱਕ ਫੈਸਲਾ ਲਿਆ ਗਿਆ ਕੇਂਦਰੀ ਗ੍ਰਹਿ ਮੰਤਰਾਲੇ ਦੇ ਵੱਲੋਂ, ਜਿਸ ਦੇ ਵਿੱਚ ਯੂਟੀ ਸਲਾਹਕਾਰ ਦੇ ਅਹੁਦੇ ਨੂੰ ਮੁੱਖ ਸਕੱਤਰ ਦੇ ਵਿੱਚ ਬਦਲ ਦਿੱਤਾ ਗਿਆ। ਮਤਲਬ ਕਿ ਯੂਟੀ ਸਲਾਹਕਾਰ ਜਿਹੜੀਆਂ ਵੀ ਯੂਨੀਅਨ ਟੈਰੀਟਰੀ ਹੁੰਦੀਆਂ ਨੇ, ਉੱਥੇ ਇੱਕ ਸਲਾਹਕਾਰ ਹੁੰਦਾ ਹੈ, ਯੂਟੀ ਸਲਾਹਕਾਰ ਹੁੰਦਾ ਹੈ, ਜਿਹੜਾ ਕਿ ਚੰਡੀਗੜ੍ਹ ਦੇ ਵਿੱਚ ਵੀ ਸੀ। ਪਰ ਕੇਂਦਰੀ ਗ੍ਰਹਿ ਮੰਤਰਾਲੇ ਦੇ ਵੱਲੋਂ ਹੁਣ ਯੂਟੀ ਸਲਾਹਕਾਰ ਦੀ ਜਗ੍ਹਾ ਤੇ ਮੁੱਖ ਸਕੱਤਰ ਉੱਥੇ ਲਗਾ ਦਿੱਤਾ ਗਿਆ। ਦੱਸ ਦਈਏ ਕਿ ਯੂਟੀ ਸਲਾਹਕਾਰ ਕਿਸੇ ਯੂਟੀ ਦੇ ਵਿੱਚ ਹੁੰਦਾ ਹੈ, ਪਰ ਜਿਹੜਾ ਸਕੱਤਰ ਹੁੰਦਾ ਹੈ ਉਹ ਹੁੰਦਾ ਕਿਸੇ ਪੂਰਨ ਸੂਬੇ ਦੇ ਵਿੱਚ, ਪੂਰਨ ਰਾਜ ਦੇ ਵਿੱਚ, ਜਿਵੇਂ ਕਿ ਪੰਜਾਬ ਹੈ, ਪੰਜਾਬ ਪੂਰਨ ਸੂਬਾ ਹੈ, ਪੰਜਾਬ ਦੇ ਵਿੱਚ ਮੁੱਖ ਸਕੱਤਰ ਹੈ। ਔਰ ਹੁਣ ਮੁੱਖ ਸਕੱਤਰ ਜਿਹੜਾ ਹੈ, ਇਹ ਪਹਿਲਾ ਕੇਸ ਪੂਰੇ ਦੇਸ਼ ਦੇ ਵਿੱਚ ਕਿਹਾ ਜਾ ਰਿਹਾ ਕਿ ਜਿੱਥੇ ਕਿ ਯੂਟੀ ਦੇ ਵਿੱਚ ਮੁੱਖ ਸਕੱਤਰ ਲਗਾ ਦਿੱਤਾ ਗਿਆ ਹੈ। ਇਸ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ, ਪੰਜਾਬ ਦੀਆਂ ਵਿਰੋਧੀ ਧਿਰਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪੰਜਾਬ ਦੀ ਜਿਹੜੀ ਹੋਂਦ ਹੈ, ਪੰਜਾਬ ਦੀ ਜਿਹੜੀ ਪਕੜ ਹੈ ਚੰਡੀਗੜ੍ਹ ਦੇ ਵਿੱਚ, ਉਹਨੂੰ ਕਮਜ਼ੋਰ ਕਰਨ ਦੇ ਲਈ ਇਹ ਕੇਂਦਰ ਸਰਕਾਰ ਦੇ ਵੱਲੋਂ ਫੈਸਲਾ ਲਿਆ ਗਿਆ। ਸਿਆਸੀ ਪਾਰਟੀਆਂ ਨੇ ਕੇਂਦਰ ਤੇ ਪੰਜਾਬ ਦੇ ਹੱਕਾਂ ਦੇ ਉੱਪਰ ਇਸ ਨੂੰ ਡਾਕਾ ਮਾਰਨ ਤੇ ਦੋਸ਼ ਲਗਾਏ ਨੇ ਕਿ ਡਾਕਾ ਮਾਰਿਆ ਜਾ ਰਿਹਾ ਹੈ। ਔਰ ਕਿ ਭਾਜਪਾ ਦੇ ਵੱਲੋਂ, ਹਜੇ ਪੰਜਾਬ ਭਾਜਪਾ ਦੇ ਵੱਲੋਂ ਇਸ ਦੇ ਉੱਪਰ ਕੋਈ ਵੀ ਜਵਾਬ ਨਹੀਂ ਆਇਆ। ਸਿਆਸਤ ਭਖੀ ਹੋਈ ਹੈ ਇਸ ਨੂੰ ਲੈ ਕੇ ਕਿ ਪੰਜਾਬ ਦਾ ਜਿਹੜਾ ਹੱਕ ਹੈ ਉਹ ਚੰਡੀਗੜ੍ਹ ਤੇ ਬਾਰ-ਬਾਰ ਕਮਜ਼ੋਰ ਕਰਨ ਦੇ ਲਈ ਕਦੇ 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 ਹਰਿਆਣੇ ਨੂੰ ਜਗ੍ਹਾ ਦੇ ਦਿੱਤੀ ਜਾਂਦੀ ਹੈ ਕਿ ਤੁਸੀਂ ਦਸ ਏਕੜ ਦੇ ਵਿੱਚ ਤੁਸੀਂ ਆਪਣੀ ਵਿਧਾਨ ਸਭਾ ਬਣਾ ਲਓ। ਉਹ ਬਾਰ-ਬਾਰ ਕਿਹਾ ਜਾਂਦਾ ਕਿ ਪੰਜਾਬ ਦੀ ਵਿਰੋਧੀ ਪਾਰਟੀ ਦੇ ਵੱਲੋਂ ਵੀ, ਸੱਤਾ ਧਿਰ ਦੇ ਵੱਲੋਂ ਵੀ, ਜੇ ਤੁਸੀਂ ਉਹਨਾਂ ਨੂੰ ਵਿਧਾਨ ਸਭਾ ਬਣਾਉਣ ਦੇ ਲਈ ਜਗ੍ਹਾ ਦੇਣੀ ਹੈ ਤਾਂ ਤੁਸੀਂ ਉਹਨਾਂ ਨੂੰ ਕਹੋ ਕਿ ਆਪਣੇ ਤੁਸੀਂ ਪੰਚਕੂਲਾ 'ਚ ਬਣਾ ਲਿਓ, ਤੁਸੀਂ ਪੰਚਕੂਲਾ 'ਚ ਸਾਨੂੰ ਜ਼ਮੀਨ ਦੇ ਰਹੇ ਹੋ ਔਰ ਇੱਥੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਹਰਿਆਣੇ ਨੂੰ ਕਹਿੰਦੇ ਕਿ ਚੰਡੀਗੜ੍ਹ ਦੇ ਵਿੱਚ ਦਸ ਏਕੜ ਜ਼ਮੀਨ ਦੇ ਦਿੱਤੀ। ਸੋ ਬਾਰ-ਬਾਰ ਪੰਜਾਬ ਦਾ ਜਿਹੜਾ ਹੱਕ ਹੈ ਉਸ ਨੂੰ ਕਮਜ਼ੋਰ ਕਰਨ ਦੇ ਲਈ ਐਸੇ ਫੈਸਲੇ ਜਿਹੜੇ ਲਏ ਜਾ ਰਹੇ ਨੇ, ਜਿਸ ਦਾ ਵਿਰੋਧ ਹੁਣ ਬੀਤੇ ਕੱਲ੍ਹ ਤੋਂ ਹੋ ਰਿਹਾ। ਇਸ ਤੋਂ ਇਲਾਵਾ ਗੱਲ ਕਰਾਂਗੇ, ਅਕਾਲੀ ਦਲ ਨੇ ਭਲਕੇ ਵਰਕਿੰਗ ਕਮੇਟੀ ਦੀ ਮੀਟਿੰਗ ਸੱਦੀ ਹੈ। ਬੀਤੇ ਸ਼ਾਮ ਵੀ ਅਸੀਂ ਇਸ ਦਾ ਜ਼ਿਕਰ ਕੀਤਾ ਸੀ ਕਿ ਸੁਖਬੀਰ ਬਾਦਲ ਦੇ ਅਸਤੀਫੇ ਅਤੇ ਹੋਰ ਮਾਮਲਿਆਂ ਬਾਰੇ ਵੀ ਫੈਸਲੇ ਲਏ ਜਾ ਸਕਦੇ ਨੇ। ਸੋ ਵਰਕਿੰਗ ਕਮੇਟੀ ਦੀ ਬੈਠਕ ਅਕਾਲੀ ਦਲ ਦੇ ਵੱਲੋਂ ਸੱਦ ਲਈ ਗਈ ਹੈ ਔਰ ਭਲਕੇ ਚੰਡੀਗੜ੍ਹ ਦੇ ਉਹਨਾਂ ਦੇ ਮੁੱਖ ਦਫ਼ਤਰ ਦੇ ਵਿੱਚ ਤਿੰਨ ਵਜੇ ਸ਼ਾਮ ਨੂੰ ਵਰਕਿੰਗ ਕਮੇਟੀ ਦੀ ਬੈਠਕ ਹੋਏਗੀ। ਬਲਵਿੰਦਰ ਸਿੰਘ ਭੁੰਦੜ ਦੀ ਅਗਵਾਈ, ਜਿਹੜੇ ਕਾਰਜਕਾਰੀ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਬੈਠਕ ਹੋਣ ਵਾਲੀ ਹੈ। ਵਿਰੋਧੀਆਂ ਤੇ ਲੋਕਾਂ ਨੂੰ ਗੁੰਮਰਾਹ ਕਰਨ ਦਾ ਦੋਸ਼ ਲਗਾਇਆ। ਉਹਨਾਂ ਨੇ ਕਿਹਾ ਕਿ ਵਿਰੋਧੀ ਜਿਹੜੇ ਨੇ, ਵਿਰੋਧੀ ਕਿਹੜੇ ਨੇ? ਉਹੀ ਵਿਰੋਧੀ ਜਿਹੜੇ ਕਦੇ ਅਕਾਲੀ ਹੁੰਦੇ ਸੀ ਪਰ ਉਹ ਫਿਰ ਬਾਅਦ ਦੇ ਵਿੱਚ ਅਕਾਲੀ ਸੁਧਾਰ ਲਹਿਰ ਬਣ ਗਏ, ਉਹਨਾਂ ਨੂੰ ਵਿਰੋਧੀ ਕਿਹਾ ਜਾ ਰਿਹਾ। ਔਰ ਉਸ ਤੋਂ ਇਲਾਵਾ ਵਿਰੋਧੀ ਧਿਰਾਂ ਹੋਰ ਜਿਹੜੀਆਂ ਵਿਰੋਧ ਕਰ ਰਹੀਆਂ ਨੇ, ਉਹਨਾਂ ਦੇ ਉੱਪਰ ਵੀ ਤੰਜ ਕੱਸੇ ਗਏ। ਦਲਜੀਤ ਚੀਮਾ ਨੇ ਕਿਹਾ ਕਿ ਸਾਡੇ ਅਕਸ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਜਿਹੜੇ ਵੀ ਹੁਕਮ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਆਉਂਦੇ ਨੇ, ਸ਼੍ਰੋਮਣੀ ਅਕਾਲੀ ਦਲ ਦਾ ਹਰ ਵਰਕਰ, ਹਰ ਆਗੂ ਉਹਨਾਂ ਹੁਕਮਾਂ ਨੂੰ ਇਨ ਬਿਨ ਕਰਕੇ ਮੰਨਦਾ ਹੈ। ਕੁਝ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਮੀਟਿੰਗ ਅਜੇ ਤੱਕ ਨਹੀਂ ਬੁਲਾਈ ਆ, ਸੁਖਬੀਰ ਬਾਦਲ ਦਾ ਅਸਤੀਫਾ ਪ੍ਰਵਾਨ ਨਹੀਂ ਕੀਤਾ ਸੀ, ਕੁਝ ਕੁਝ ਸੰਵਿਧਾਨਿਕ ਤੌਰ ਦੇ ਉੱਤੇ ਕੁਝ ਐਸੀਆਂ ਚੀਜ਼ਾਂ ਸੀ ਜਿਨ੍ਹਾਂ ਦੇ ਉੱਤੇ ਘੋਖ ਕਰਨੀ ਬੜੀ ਜ਼ਰੂਰੀ ਸੀ, ਨਹੀਂ ਤਾਂ ਪਾਰਟੀ ਦੀ ਮੈਂਬਰਸ਼ਿਪ ਜਾ ਸਕਦੀ ਸੀ। ਇਸ ਦੇ ਕਰਕੇ ਅਸੀਂ ਥੋੜ੍ਹਾ ਜਿਹਾ ਸਮਾਂ ਲਿਆ ਹੈ, ਪਰ ਹੁਣ ਅਸੀਂ ਮੀਟਿੰਗ ਸੱਦ ਲਈ ਹੈ। ਮੀਟਿੰਗ ਸੱਦ ਕੇ ਅਸੀਂ ਉਹਦੇ ਵਿੱਚ ਜਲਦ ਫੈਸਲਾ ਲੈ ਲਾਂਗੇ। ਇਹ ਚੰਡੀਗੜ੍ਹ ਮਾਫ ਕਰਨਾ, ਅਕਾਲੀ ਦਲ ਦੇ ਵੱਲੋਂ ਇਹ ਜਿਹੜਾ ਬੀਤੇ ਕੱਲ ਇੱਕ ਡਿਵੈਲਪਮੈਂਟ ਇਹ ਹੋਈ ਆ। ਇਸ ਤੋਂ ਇਲਾਵਾ ਬੀਤੇ ਕੱਲ ਤਿਰੂਪਤੀ ਮੰਦਿਰ ਦੇ ਵਿੱਚ ਭਗਦੜ ਮਚੀ, ਦੇਰ ਸ਼ਾਮ ਦੀ ਇਹ ਖਬਰ ਸੀ, ਜਿਸ ਦੇ ਵਿੱਚ ਛੇ ਲੋਕਾਂ ਦੀ ਮੌਤ ਹੋ ਗਈ। ਸੋ ਤਿਰੂਪਤੀ ਮੰਦਿਰ ਜਿਹੜਾ ਹੈ ਤਿਰੂਮਲਾ ਪਹਾੜੀਆਂ ਦੇ ਉੱਤੇ, ਇਹ ਭਗਵਾਨ ਵੈਂਕਟੇਸ਼ਵਰ ਸਵਾਮੀ ਜਿਹੜੇ ਨੇ ਉਹਨਾਂ ਦਾ ਮੰਦਿਰ ਹੈ ਔਰ ਬੁੱਧਵਾਰ ਦੇਰ ਸ਼ਾਮ ਉੱਥੇ ਭਗਦੜ ਮਚੀ। ਪੰਜ ਮਹਿਲਾਵਾਂ ਦੀ ਸਮੇਤ ਉਹਨਾਂ ਦੇ ਜਾਣੀ ਕਿ ਛੇ ਸ਼ਰਧਾਲੂ, ਜਿਹਦੇ ਵਿੱਚ ਪੰਜ ਮਹਿਲਾਵਾਂ ਇੱਕ ਮਰਦ ਸੀ, ਉਹਦੀ ਮੌਤ ਹੋ ਗਈ, ਉਨੱਤੀ ਹੋਰ ਲੋਕ ਘਾਇਲ ਨੇ। ਔਰ ਭਗਦੜ ਉਸ ਸਮੇਂ ਮਚੀ ਕਹਿੰਦੇ ਜਦੋਂ ਕਿ ਬੈਕੁੰਠ ਦਵਾਰ ਦਰਸ਼ਨਮ ਦੇ ਲਈ ਸੈਂਕੜਾ ਸੈਂਕੜੇ ਲੋਕ ਉੱਥੇ ਟਿਕਟ ਮਿਲਦੀ ਆ, ਅੰਦਰ ਜਾਣ ਦੇ ਲਈ ਇੱਕ ਪਾਸ ਮਿਲਦਾ, ਉਸ ਪਾਸ ਨੂੰ ਲੈਣ ਦੇ ਲਈ ਭਗਦੜ ਮਚਦੀ ਹੈ। ਉੱਥੇ ਪੁਲਿਸ ਦੇ ਵੱਲੋਂ ਹਲਕਾ ਜਿਹਾ ਲਾਠੀਚਾਰਜ ਕੀਤਾ ਜਾਂਦਾ, ਜਿਸ ਦੇ ਨਾਲ ਲੋਕਾਂ ਦੇ ਵਿੱਚ ਹੜਕੰਪ ਮਚ ਗਿਆ ਔਰ ਭਗਦੜ ਦੇ ਵਿੱਚ ਛੇ ਲੋਕਾਂ ਦੀ ਬੀਤੇ ਕੱਲ ਇਸ ਸਾਰੇ ਮਾਮਲੇ ਦੇ ਵਿੱਚ ਮੌਤ ਹੋ ਗਈ ਹੈ। ਸੋ ਇਹ ਸੀ ਉਹ ਖਬਰਾਂ ਜਿਹੜੀਆਂ ਤੁਹਾਡੇ ਤੱਕ ਪਹੁੰਚਾਉਣੀਆਂ ਬਹੁਤ ਜ਼ਰੂਰੀ ਸੀ। ਇਹਨਾਂ ਖਬਰਾਂ ਨੂੰ ਹੋਰ ਵਿਸਤਾਰ ਦੇ ਨਾਲ ਦੇਖਣ ਦੇ ਲਈ ਜਾਂ ਫਿਰ ਅੱਜ ਦੀ ਜਿਹੜੀ ਮਹਾਪੰਚਾਇਤ ਹੋਣ ਜਾ ਰਹੀ ਹੈ ਕਿਸਾਨਾਂ ਦੀ, ਉਸ ਮਹਾਪੰਚਾਇਤ ਦੇ ਵਿੱਚ ਕੀ ਕੁਝ ਖਾਸ ਰਹੇਗਾ, ਉਸ ਤੋਂ ਇਲਾਵਾ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੇ ਲਈ ਅੱਜ ਉਹਨਾਂ ਦੇ ਡਾਕਟਰੀ ਟੀਮ ਦੇ ਵੱਲੋਂ ਕੀ ਬੁਲੇਟਿਨ ਜਾਰੀ ਕੀਤਾ ਜਾਂਦਾ ਹੈ ਔਰ ਯੂਟੀ ਨੂੰ ਲੈ ਕੇ ਜੋ ਅੱਜ ਭਾਜਪਾ ਦੇ ਵਿਰੁੱਧ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਵਿਰੋਧ ਕੀਤਾ ਜਾ ਰਿਹਾ, ਉਸ ਦੇ ਵਿੱਚ ਕੀ ਕੁਝ ਖਾਸ ਰਹਿੰਦਾ, ਇਹਨਾਂ ਸਾਰੀਆਂ ਚੀਜ਼ਾਂ ਨੂੰ ਵਿਸਤਾਰ ਸਹਿਤ ਜਾਣਨ ਲਈ ਅੱਜ ਅੱਜ ਦੇ ਦਿਨ ਦੇ ਵਿੱਚ ਕੀ ਕੁਝ ਖਾਸ ਰਿਹਾ ਦੇਖਣ ਦੇ ਲਈ ਸਾਡਾ ਸ਼ਾਮ ਦਾ ਬੁਲੇਟਿਨ ਜ਼ਰੂਰ ਦੇਖੋ। ਦੇਖਦੇ ਰਹੋ ਬਿਲ ਟੀਵੀ ਯੂਕੇ। ਧੰਨਵਾਦ।